ਥਾਣਾ ਬਡਾਲੀ ਆਲਾ ਸਿੰਘ ਦੀ ਪੁਲਿਸ ਵੱਲੋਂ ਲੁੱਟ-ਖੋਹ ਕਰਨ ਵਾਲੇ ਚਾਰ ਗਰੋਹ ਮੈਂਬਰਾਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ। ਇਸ ਮਾਮਲੇ ਡੀਐਸਪੀ ਪਠਾਣਾ ਸੁਖਵਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਤੋਂ ਕੀਤੀ ਗਈ ਪੁੱਛਗਿੱਛ ਦੇ ਦੌਰਾਨ ਉਹਨਾਂ ਨੇ ਮੰਨਿਆ ਹੈ ਕਿ ਉਹਨਾਂ ਵੱਲੋਂ ਇੱਕ ਜੀਪ ਦੇ ਡਰਾਈਵਰ ਤੋਂ ਮੋਰਿੰਡਾ ਨੇੜੇ 30,000 ਰੁਪਏ ਦੀ ਖੋਹ ਕੀਤੀ ਗਈ ਸੀ। ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਜ਼ਿਲ੍ਹਾ ਰੂਪਨਗਰ, ਪਟਿਆਲਾ ਅਤੇ ਮੋਹਾਲੀ ਦੇ ਇਲਾਕਿਆਂ 'ਚ ਵੀ ਲੁੱਟ-ਖੋਹ ਕੀਤੀਆਂ ਗਈਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ, ਜਿਸ ਸੰਬੰਧੀ ਤਫਤੀਸ਼ ਦੇ ਦੌਰਾਨ ਹੁਣ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ।
ਇਸ ਤਰ੍ਹਾਂ ਸੀ, ਕੱਲ ਸਾਡੇ ਐਡੀਸ਼ਨਲ ਐਸਐਚਓ ਬਡਾਲੀ ਆਲਾ ਸਿੰਘ ਸਤਵੰਤ ਸਿੰਘ ਨੇ ਇੱਕ ਕੇਸ ਰਜਿਸਟਰ ਕਰਿਆ ਸੀਗਾ। ਉਹਨਾਂ ਨੂੰ ਇੱਕ ਮੁਖਬਰੀ ਆਈ ਸੀ ਕਿ ਵੀ ਲੁੱਟਾਂ ਖੋਹਾਂ ਕਰਨ ਵਾਲਾ ਇੱਕ ਗਰੋਹ ਜਿਹੜਾ ਹੈਗਾ ਸੈਂਪਲੀ ਪਿੰਡ ਦੇ ਵਿੱਚ ਉੱਥੇ ਕਿਤੇ ਲੁਕਿਆ ਛੁਪਿਆ ਹੋਇਆ। ਉਹਨਾਂ ਨੇ ਕੇਸ ਰਜਿਸਟਰ ਕਰਨ ਤੋਂ ਬਾਅਦ ਉੱਥੇ ਰੇਡ ਕਰੀ। ਸੱਤ ਜਾਣੇ ਸੀ ਟੋਟਲ, ਜਿਨ੍ਹਾਂ ਚੋਂ ਚਾਰ ਨੂੰ ਅਰੈਸਟ ਕਰ ਲਿਆ ਤੇ ਤਿੰਨ ਜਿਹੜੇ ਸੀਗੇ ਉਹ ਭੱਜ ਗਏ। ਇਹ ਚਾਰਾਂ ਤੋਂ ਜਦੋਂ ਇਹਨਾਂ ਦੀ ਸਰਚ ਕਰੀ, ਇੱਕ 315 ਬੋਰ ਦਾ ਦੇਸੀ ਪਿਸਟਲ ਮਿਲਿਆ, ਖੁਕਰੀਆਂ ਤੇ ਚਾਕੂ ਵਗੈਰਾ ਉਹਨਾਂ ਤੋਂ ਮਿਲੇ ਹੈਗੇ ਆ। ਇਹਨਾਂ ਦੀ ਜਿਹੜੀ ਉਸ ਟਾਈਮ ਤੇ ਥੋੜੀ ਪੁੱਛਗਿੱਛ ਕੀਤੀ ਗਈ, ਉਸ ਤੋਂ ਇਹ ਪਤਾ ਲੱਗਿਆ ਕਿ ਵੀ ਇਸ ਨੇ ਸਾਡੇ ਡਿਸਟ੍ਰਿਕਟ ਦੇ ਵਿੱਚ ਮੋਹਾਲੀ, ਰੋਪੜ, ਪਟਿਆਲਾ ਇੱਥੇ ਕਈ ਤਰ੍ਹਾਂ ਦੀਆਂ ਲੁੱਟਾਂ ਖੋਹਾਂ ਕੀਤੀਆਂ ਹੋਈਆਂ ਨੇ। ਫਿਲਹਾਲ ਇਹਨਾਂ ਨੂੰ ਅਰੈਸਟ ਕਰ ਲਿਆ ਹੈਗਾ। ਅਰੈਸਟ ਕਰਕੇ ਇਹਨਾਂ ਦਾ ਰਿਮਾਂਡ ਲੈਂਦੇ ਹਾਂ ਤੇ ਬਾਕੀ ਜਿੰਨੀਆਂ ਵੀ ਕੋਈ ਵਾਰਦਾਤਾਂ ਹੋਣਗੀਆਂ ਉਹ ਸਾਰੀਆਂ ਕਲੀਅਰ ਕਰ।
ਕੀ ਕੀ ਨਾਮ ਨੇ ਸਰ ਇਹਨਾਂ ਦੇ?
ਇਹ ਕਿੱਦਾਂ ਲੁੱਟ ਕੁੱਟ ਨੂੰ ਕਿੱਦਾਂ ਅੰਜਾਮ ਦਿੰਦੇ ਸੀ ਇਹ?
ਇਹ ਸੱਤ ਜਣਿਆਂ ਦਾ ਗਰੋਹ ਹੈਗਾ। ਇਹ ਦੋ ਜਣੇ ਅੱਗੇ ਹੋ ਗਏ, ਦੋ ਪਿੱਛੇ ਹੋ ਕੇ, ਮਤਲਬ ਬੰਦੇ ਨੂੰ ਚੱਲੀ ਜਾਂਦੀ ਗੱਡੀ ਪਹਿਲਾਂ ਪਿੱਛੋਂ ਰੈਕੀ ਕਰਕੇ ਆਉਂਦੇ ਹੁੰਦੇ ਸੀਗੇ। ਜ਼ਿਆਦਾਤਰ ਇਹਨਾਂ ਦੀ ਜਿਹੜਾ ਸੀਗਾ, ਹੁਣ ਤਾਂ ਜਿਹੜਾ ਅਸੀਂ ਫੜਿਆ ਸੀਗਾ ਇਹ ਚੁੰਨੀ ਟੂ ਮੋਰਿੰਡਾ ਰੋਡ ਤੇ ਸੀਗਾ, ਇੱਧਰ ਸੀਗਾ, ਇਹਨਾਂ ਦੀ ਪਲੈਨਿੰਗ ਸੀਗੀ ਵਾਰਦਾਤ ਦੀ। ਤੇ ਪਹਿਲਾਂ ਪਤਾ ਰੈਕੀ ਕਰਕੇ ਪਹਿਲਾਂ ਪਤਾ ਕਰ ਲੈਂਦੇ ਸੀ ਬੰਦੇ ਕੋਲੇ ਕੀ ਚੀਜ਼ ਹੈ ਤੇ ਰਸਤੇ 'ਚ ਸੁਨਸਾਨ ਏਰੀਆ ਦੇਖ ਕੇ ਜ਼ਿਆਦਾਤਰ ਉੱਥੇ ਲੁੱਟਾਂ ਖੋਹਾਂ ਕਰਦੇ ਸੀ।
ਕੀ ਕੀ ਨਾਮ ਨੇ ਇਹਨਾਂ ਦੇ ਦੋਸ਼ੀ ਜਿਹੜੇ ਫੜੇ ਨੇ?
ਇਹਨਾਂ ਦੇ ਨਾਮ ਹੈਗਾ ਇੱਕ ਤਾਂ ਲਖਵਿੰਦਰ ਸਿੰਘ ਹੈ, ਦੂਸਰਾ ਇੱਕ ਰਵੀ ਖਾਨ ਹੈ, ਇੱਕ ਯੋਗਰਾਜ ਸਿੰਘ ਯੋਗੀ ਹੈ ਤੇ ਇੱਕ ਗੁਰਚਰਨ ਸਿੰਘ ਕਾਲੂ ਹੈ। ਇਹ ਤਾਂ ਅਰੈਸਟ ਹੋ ਚੁੱਕੇ ਹੈ। ਬਾਕੀ ਤਿੰਨਾਂ ਦੇ ਨਾਂ ਹਜੇ ਨਹੀਂ ਮੈਂ ਦੱਸਦਾ, ਉਹ ਸਾਡੇ ਕੋਲ FIR 'ਚ ਹੈਗੇ ਨੇ, ਉਹ ਹਜੇ ਅਸੀਂ ਅਰੈਸਟ ਕਰਨੇ ਆ।
ਇਹਨਾਂ ਦਾ ਮਾਸਟਰਮਾਈਂਡ ਕੌਣ ਸੀ ਤੇ
ਇਹਦੇ ਵਿੱਚ ਜਿਹੜਾ ਰਵੀ ਖਾਨ ਹੈ, ਇਹਦੇ ਕੋਲੋਂ ਇਹ ਪਿਸਟਲ ਮਿਲਿਆ ਹੈ। ਇਹ ਮੇਨ ਮਾਸਟਰਮਾਈਂਡ ਇਹ ਹੈ ਇਹਨਾਂ ਦਾ।
ਇਹਨਾਂ ਦੇ ਪਹਿਲਾਂ ਕੋਈ ਪਰਚੇ ਦਰਜ ਨੇ?
ਹਾਂਜੀ ਹਾਂ, ਇਹਨਾਂ ਦੇ ਖਿਲਾਫ ਪਹਿਲਾਂ ਵੀ ਪਰਚੇ ਦਰਜ।
ਫਤਿਹਗੜ੍ਹ ਸਾਹਿਬ ਤੋਂ ਬਿਊਰੋ ਰਿਪੋਰਟ, SMZ news.